ਪੰਜਾਬ ਸਟੇਟ ਅੱਲਾਹ ਦਾ ਸ਼ੁਕਰ ਹੈ ਜੀ ਮੇਰਾ ਨਾਮ ਸ਼ਾਮ ਪਨੋਟਾ ਜੀ ਪਨੋਟਾ ਐਂਟਰਪ੍ਰਾਈਜ਼ਸ ਲੁਧਿਆਣਾ ਸਰ ਅੱਜ ਟੋਲ ਵਜਾਏ ਜਾ ਰਹੇ ਆ ਕੀ ਵਜਾ ਤੁਸੀਂ ਇੱਕ ਗੁੰਮਸਦਾਰ ਦਾ ਵੀ ਪੋਸਟਰ ਜ਼ਿਕਰ ਕੀਤਾ ਵੀ ਦੇਖੋ ਸਰ ਪੰਜਾਬ ਗਵਰਨਮੈਂਟ ਦੀਆਂ ਲੋਟਰੀ ਚੱਲ ਰਹੀਆਂ ਆ ਜਿਹਦੇ ਵਿੱਚ ਪੰਜਾਬ ਸਟੇਟ 200 ਡੀਅਰ ਮੰਥਲੀ ਲੋਟਰੀ ਦਾ ਡਰਾਅ ਸੀਗਾ ਜਿਹੜਾ 2 ਅਗਸਤ ਨੂੰ ਕੱਢਿਆ ਗਿਆ ਇਹ ਡਰਾਅ ਐਵਰੀ ਸੈਟਰਡੇ ਫਰਸਟ ਵੀਕ ਆਫ ਦਾ ਐਵਰੀ ਸੈਟਰਡੇ ਕੱਢਿਆ ਜਾਂਦਾ ਹੈ ਜਿਹਦਾ ਫਰਸਟ ਪ੍ਰਾਈਜ਼ 1.5 ਕਰੋੜ ਰੁਪਏ ਆ ਸੈਕੰਡ ਪ੍ਰਾਈਜ਼ 10 ਲੱਖ ਆ ਤੇ ਥਰਡ ਪ੍ਰਾਈਜ਼ 5 ਲੱਖ ਆ ਇਹਦਾ ਜਿਹੜਾ ਸੈਕੰਡ ਪ੍ਰਾਈਜ਼ ਆ ਉਹ ਸਾਡੇ ਪ੍ਰੋਟੈਂਟ ਅੰਟਰਪ੍ਰਾਈਜ਼ ਦੇ ਰਿਟੇਲ ਨੈਟਵਰਕ ਦੇ ਥਰੂ ਪੰਡਿਤ ਲੋਟਰੀ ਏਜੰਸੀ ਮਲੇਰ ਕੋਟਰਾਂ ਦੇ ਥਰੂ ਹਿੱਟ ਹੋਇਆ ਜਿਹੜਾ 10 ਲੱਖ ਦਾ ਪ੍ਰਾਈਜ਼ ਆ ਜਿਹਦਾ ਨੰਬਰ ਸੀ 563549 ਹਾਲਾਂਕਿ ਇਹ ਵਿਅਕਤੀ ਪਿਛਲੇ 2-3 ਦਿਨਾਂ ਤੋਂ ਮਿਸਿੰਗ ਆ ਸਾਡੇ ਸਾਹਮਣੇ ਹਲੇ ਆਇਆ ਨਹੀਂ ਇਹ ਬੰਦਾ ਜਿਹਦਾ ਇਹ ਪ੍ਰਾਈਜ਼ ਹਿੱਟ ਹੋਇਆ ਸਾਡੀ ਮਤਲਬ ਕਿ ਗੁਜਾਰਿਸ਼ ਵੀ ਇਹ ਆ ਕਿ ਜਿਹੜਾ ਵੀ ਬੰਦਾ ਇਹ 10 ਲੱਖ ਦਾ ਪ੍ਰਾਈਜ਼ ਸਾਡੇ ਕੋਲੋਂ ਹਿੱਟ ਹੋਇਆ ਆ ਉਹ ਸਾਡੇ ਕੋਲ ਆ ਕੇ ਕਲੇਮ ਬੰਦਾ ਕਲੇਮ ਬਣੇ ਤਾਂ ਕਿ ਅਸੀਂ ਉਹਦੀ ਸਰਕਾਰੀ ਜੋ ਵੀ ਉਹਦੀ ਪ੍ਰੋਸੈਸ ਆ ਅੱਛਾ ਉਹਦੀ ਪਾਲ ਕੀਤੀ ਜਾ ਰਹੀ ਹੈ ਉਹਦੀ ਪਾਲ ਕੀਤੀ ਜਾ ਰਹੀ ਹੈ ਜੀ ਨੰਬਰ ਸਰ ਉਹਦਾ ਹੈਗਾ ਜੀ 563549 ਅੱਛਾ ਤੁਸੀਂ ਹੁਣ ਟੋਲ ਵਜਾ ਰਹੇ ਹੋ ਇੱਕ ਤੁਸੀਂ ਇਹ ਵੀ ਲਾਟਰੀ ਦਾ ਨੰਬਰ ਵੀ ਜ਼ਿਕਰ ਕਰ ਰਹੇ ਹੋ ਜੀ ਵੀ ਆਈਓ ਮੈਚ ਦੇ ਹਾਂਜੀ ਬਿਲਕੁਲ ਕਰ ਰਹੇ ਹਾਂ ਸਰ ਕਿਉਂਕਿ ਜੇ ਟਿਕਟ ਪਾਉਣ ਦਾ ਤਾਂ ਹੀ ਫਾਇਦਾ ਹੈ ਜੇ ਅਗਲਾ ਬੰਦਾ ਇਨਾਮ ਵੀ ਅਗਲੇ ਬੰਦੇ ਨੂੰ ਮਿਲੇ ਇਸ ਤੋਂ ਇਲਾਵਾ ਸਾਡਾ ਸੈਕੰਡ ਪ੍ਰਾਈਜ਼ ਵੀ ਸਾਡੇ ਕੋਲ ਹਿੱਟ ਹੋਇਆ ਜਿਹੜਾ ਕਿ 5 ਲੱਖ ਰੁਪਏ ਦਾ ਸੀ ਜਿਹੜਾ ਨੰਬਰ ਆ 725321 ਇਹ ਵੀ ਸਾਡੇ ਲੋਕਲ ਲੁਧਿਆਣਾ ਦੇ ਵਿੱਚ ਹੀ ਸਾਡੇ ਕੋਲ ਹਟ ਹੋਇਆ ਡੁਗਰੀ ਦੇ ਵਿੱਚ ਡੁਗਰੀ ਦੇ ਵਿੱਚ ਸਾਡੇ ਰਿਟੇਲ ਨੈਟਵਰਕ ਦੇ ਥਰੂ ਇਹ ਵੀ ਪ੍ਰਾਈਸ ਸਾਡਾ ਹਟ ਹੋਇਆ ਇਹਦੀ ਬੰਦਾ ਨਹੀਂ ਮਿਲਿਆ ਨਹੀਂ ਸਰ ਇਹ ਬੰਦਾ ਸਾਡੇ ਕੰਟੈਕਟ ਦੇ ਵਿੱਚ ਉਹ ਅਸੀਂ ਇਹ ਵਿਦਨ ਜੀ ਦਾ 10 ਲੱਖ ਨਿਕਲਿਆ ਉਹਦਾ ਮੋਬਾਈਲ ਨੰਬਰ ਨਹੀਂ ਨੋਟ ਕੀਤਾ ਜਦੋਂ ਟਿਕਟ ਵੇਚਦੇ ਮੋਬਾਈਲ ਨੰਬਰ ਇਹ ਸਾਡੇ ਰਿਟੇਲ ਨੈਟਵਰਕ ਦੇ ਥਰੂ ਪੰਡਿਤ ਲੋਟਰੀ ਏਜੰਸੀ ਮਲੇਰਕਾੜ ਤੋਂ ਵਿਕਿਆ ਜਿਵੇਂ ਤੁਸੀਂ ਜਾਣਦੇ ਹੋ ਇਹਨਾਂ ਦੇ ਕੋਲੋਂ 올 ਓਵਰ ਪੰਜਾਬ ਬਾਕੀਆਂ ਸਟੇਟਾਂ ਤੋਂ ਵੀ ਆ ਕੇ ਬੰਦੇ ਟਿਕਟਾਂ ਪਰਚੇਜ਼ ਕਰਦੇ ਨੇ ਬਾਕੀ ਇਹ ਸਾਰੀ ਡਿਟੇਲ ਦੱਸਣਗੇ ਇਹਨਾਂ ਕੋਲ ਉਸ ਵਿਅਕਤੀ ਦਾ ਨੰਬਰ ਨਹੀਂ ਹੈ ਬਾਕੀ ਸਾਰੇ ਡਿਟੇਲਸ ਦਿੱਤੇ ਨੇ ਬਿਲਕੁਲ ਸਰ ਬਿਲਕੁਲ ਅਸੀਂ ਕੋਸ਼ਿਸ਼ ਹੈ ਸਾਡੀ ਵੀ ਤੁਹਾਡੇ ਮੀਡੀਆ ਦੇ ਥਰੂ ਵੀ ਉਸ ਬੰਦੇ ਤੱਕ ਇਹ ਸੂਚਨਾ ਪਹੁੰਚੇ ਤਾਂ ਕਿ ਉਹ ਆਪਣਾ ਜਿਹੜਾ ਬੰਦੀ ਨਾਮੀ ਰਾਸ਼ੀ ਹੈ ਤੁਹਾਡੇ ਤੋਂ ਕਲੇਮ ਕਰਾਉਣ ਲਈ ਪ੍ਰੋਸੈਸ ਕਰੇ ਆਓ ਬੰਦੇ ਜੀ ਆ ਰਿਹਾ ਕੀ ਕੀ ਵਜ੍ਹਾ ਸਰ ਅਸੀਂ 10 ਲੱਖ ਦੀ ਭਾਲ ਕਰ ਰਹੇ ਹਾਂ 10 ਲੱਖ ਕਲੇ ਵਜੇਦਾ ਦੀ ਜਿਹਦਾ ਨੰਬਰ ਹੈਗਾ 553590 ਤਕਰੀਬਨ ਸਾਡੇ ਕੋਲ ਨਾ ਪਤਾ ਗੱਲ ਲੱਗਿਆ ਵੀ ਰਾਸ ਹੁੰਦਾ ਹੀ ਜ਼ਿਆਦਾ ਕونکہ ਇਹਦੇ ਕੋਲ ਕਸਟਮਰ ਦੇ ਮੁੜ ਵੀ ਜਾਂਦੇ ਨੇ ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈ ਕਈ ਬੰਦੇ ਲਿਖਾ ਕੇ ਨਹੀਂ ਜਾਂਦੇ ਕਈਆਂ ਨੂੰ ਅਸੀਂ ਕਹਿੰਦੇ ਹਾਂ ਤੁਸੀਂ ਆ ਕੇ ਚੈੱਕ ਕਰ ਆ ਲਿਓ ਪਰ ਅਸੀਂ ਕੱਲ ਦੇ ਵੇਟ ਕਰ ਰਹੇ ਹਾਂ ਅੱਜ ਵੀ ਵੇਟ ਕਰੀਏ ਪਰ ਹਾਲੇ ਤੱਕ ਕੋਈ ਬੰਦਾ ਆਇਆ ਨਹੀਂ ਹੈਗਾ ਅਸੀਂ ਕਹਿੰਦੇ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਕੋਈ ਟਿਕਟ ਪਾੜ ਕੇ ਨਾ ਫਿਰਦੇ ਵੀ ਜਲਦੀ ਤੋਂ ਜਲਦੀ ਆਪਣਾ ਸਾਡੇ ਨਾਲ ਸੰਪਰਕ ਕਰੇ ਜਿਸਦਾ ਵੀ ਟਿਕਟ ਨੰਬਰ ਹੈਗਾ 523549 ਤੇ 1.5 ਕਰੋੜ ਵਾਲੀ ਟਿਕਟ ਹੈ ਜਿਹੜਾ 2 ਅਗਸਤ ਨੂੰ ਇਹਦਾ ਡਰਾਅ ਹੋਇਆ ਜੀ 10 ਲੱਖ ਰੁਪਏ ਦਾ ਨੰਬਰ 10 ਲੱਖ ਰੁਪਏ ਦਾ ਜੀ ਸੈਕੰਡ ਪ੍ਰਾਈਜ਼ ਇਹ ਨਾਰੀ ਆ ਇਹ ਕਿੰਨੇ ਦਿਨ ਵੈਲਡ ਕਿੰਨੇ ਦਿਨ ਹੁੰਦੀ ਬੱਚੀ ਇਹ ਇੱਕ ਮਾਂ ਤੇ ਹੀ ਵੈਲਡਡ ਹੁੰਦਾ ਜੀ ਇੱਕ ਮਾਂ ਦੇ ਵਿੱਚ ਕਲੇਮ ਕਰਨੀ ਹੁੰਦੀ ਆ ਬਹੁਤ ਅਸਲੀ ਇੱਕ ਮਾਂ ਤੋਂ ਲੜ ਹੁੰਦੀ